ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਫਰੋਜੀ ਕਲਰ ਦੀ ਸਕੀਵੀ ਬਣਾਈ ਹੋਈ ਹੈ ਬਾਹਾਂ ਵਾਲੀ। ਆ ਦੇਖੋ ਜੀ, ਸਾਢੇ ਪੰਜ ਪੰਜ ਇੰਚ ਦੇ ਆਪਾਂ ਬਾਰਡਰ ਰੱਖੇ ਹੋਏ ਨੇ, ਬਾਰਾਂ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ, ਸਾਢੇ ਪੰਜ ਇੰਚ ਬਾਰਡਰ ਆਪਾਂ ਬਾਂਹ ਦੇ ਰੱਖੇ ਹੋਏ ਨੇ। ਆ ਦੇਖੋ ਜੀ, ਤੇ ਇਸ ਤਰ੍ਹਾਂ ਆਪਣੀ ਸਕੀਵੀ ਬਣੀ ਹੋਈ ਹੈ। ਜਿਹੜਾ ਇਸ ਦੇ ਉੱਪਰ ਆਪਾਂ ਡਿਜ਼ਾਈਨ ਪਾਇਆ ਹੈ, ਇਸ ਡਿਜ਼ਾਈਨ ਬਾਰੇ ਮੈਂ ਪਹਿਲਾਂ ਵੀਡੀਓ ਪਾਈ ਹੋਈ ਸੀ। ਜਿਹੜੀ ਆਪਾਂ ਰੈੱਡ ਕਲਰ ਦੀ ਸਕੀਵੀ ਬਣਾਈ ਸੀ, ਉਸ ਦੇ ਉੱਪਰ ਵੀ ਆਪਾਂ ਇਹੀ ਡਿਜ਼ਾਈਨ ਪਾਇਆ ਹੋਇਆ ਸੀ ਤੇ ਉਸ ਡਿਜ਼ਾਈਨ ਬਾਰੇ ਮੈਂ ਦੱਸਿਆ ਹੋਇਆ ਪਹਿਲਾਂ ਤੋਂ। ਤੇ ਇਹ ਆਪਾਂ ਮੋਢਿਆਂ ਦੀ ਕਾਟ ਬਾਰਾਂ ਇੰਚ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਡੋਰੀ ਬਾਰੇ ਦੱਸਾਂਗੇ, ਜਿਹੜੀ ਆਪਾਂ ਗਲੇ ਦੇ ਵਿੱਚ ਡੋਰੀ ਬਣਾਈ ਹੋਈ ਹੈ ਤੇ ਫੁੰਮਣ ਲਾਇਆ ਹੋਇਆ ਹੈ, ਆਪਾਂ ਇਸ ਦੇ ਬਾਰੇ ਦੱਸਾਂਗੇ। ਇਹ ਗਲਾ ਥੋੜਾ ਵੱਧ ਉਣ ਕੇ ਬਣਾਇਆ ਹੋਇਆ ਹੈ, ਥੋੜਾ ਛੋਟਾ ਗਲਾ ਚਾਹੀਦਾ ਸੀ ਜਿਨ੍ਹਾਂ ਨੇ ਇਹ ਸਕੀਵੀ ਆਰਡਰ ਤੇ ਤਿਆਰ ਕਰਵਾਈ ਹੈ। ਤੇ ਇਹ ਜਿਹੜੀ ਆਪਾਂ ਅੱਜ ਦੀ ਵੀਡੀਓ ਵਿੱਚ ਆਪਾਂ ਡੋਰੀ ਬਾਰੇ ਦੱਸਾਂਗੇ ਤੇ ਫੁੰਮਣ ਬਾਰੇ ਦੱਸਾਂਗੇ, ਇਹ ਡੋਰੀ ਆਪਾਂ ਕਿਸ ਤਰ੍ਹਾਂ ਬਣਾਉਣੀ ਹੈ ਤੇ ਫੁੰਮਣ ਕਿਸ ਤਰ੍ਹਾਂ ਬਣਾ ਕੇ ਆਪਾਂ ਅਟੈਚ ਕਰਾਂਗੇ। ਆ ਦੇਖੋ ਜੀ, ਫੁੰਮਣ ਤੇ ਡੋਰੀ ਆਪਾਂ ਬਣਾ ਕੇ ਇਸ ਤਰ੍ਹਾਂ ਆਪਾਂ ਗਲੇ ਦੇ ਵਿੱਚ ਆਪਾਂ ਲਾਈ ਹੋਈ ਹੈ ਤੇ ਇਹ ਸਕੀਵੀ ਦੀ ਟੌਰ ਬਣਾ ਦਿੰਦੀ ਹੈ। ਇਸ ਤਰ੍ਹਾਂ ਬਣੀ ਹੋਈ ਸਕੀਵੀ ਬਹੁਤ ਸੋਹਣੀ ਲੱਗਦੀ ਹੈ। ਤੁਸੀਂ ਇਸ ਨੂੰ ਸਕੀਵੀ ਵਿੱਚ ਕਿਸੇ ਵੀ ਜੈਕਟ ਵਿੱਚ, ਜਿਵੇਂ ਆਪਾਂ ਕਰੋਸ਼ੀਏ ਵਿੱਚ ਕਰੋਸ਼ੀਏ ਦੀ ਕੋਈ ਵੀ ਜੈਕਟ ਵਗੈਰਾ ਬਣਾਉਂਦੇ ਆ ਛੋਟੀ ਜੀ, ਤਾਂ ਉਸ ਦੇ ਵਿੱਚ ਵੀ ਆਪਾਂ ਡੋਰੀ ਪਾ ਲੈਂਦੇ ਆ, ਉਹ ਵੀ ਬਹੁਤ ਵਧੀਆ ਲੱਗਦੀ ਹੈ। ਤੇ ਡੋਰੀ ਕਿਸ ਤਰ੍ਹਾਂ ਬਣਾਉਣੀ ਹੈ ਅੱਜ ਦੀ ਵੀਡੀਓ ਵਿੱਚ ਮੈਂ ਇਸ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆਪਾਂ ਡੋਰੀ ਬਣਾਉਣੀ ਸ਼ੁਰੂ ਕਰਦੇ ਹਾਂ। ਮੈਂ ਇਹ ਵਾਈਟ ਰੰਗ ਦੀ ਇੱਕ ਜੈਕਟ ਬਣਾ ਰਹੀ ਹਾਂ ਕਰੋਸ਼ੀਏ ਤੇ, ਤੇ ਉਸ ਦੇ ਵਿੱਚ ਆਪਾਂ ਇਸ ਤਰ੍ਹਾਂ ਡੋਰੀ ਜਿਹੜੀ ਇਹ ਬਣਾ ਬਣਾ ਕੇ ਲਾਉਣੀ ਹੈ। ਇਹ ਛੋਟੀ ਜੀ ਆਪਾਂ ਜੈਕਟ ਬਣਾਈ ਹੈ ਤੇ ਡੋਰੀ ਵੀ ਬਹੁਤ ਛੋਟੀ ਬਣਾਈ ਹੋਈ ਹੈ। ਆ ਦੇਖੋ ਜੀ, ਉਸ ਦੇ ਅੱਗੇ ਅੱਗੇ ਆਪਾਂ ਸਿਰਫ ਡੋਰੀ ਲਾਉਣੀ ਹੈ, ਸਾਰੀ ਗਲੇ ਦੇ ਵਿੱਚ ਪਾਉਣ ਦੀ ਲੋੜ ਨਹੀਂ, ਸਿਰਫ ਅੱਗੇ ਫੁੰਮਣ ਲਾ ਕੇ ਛੋਟੀ ਜੀ ਆਪਾਂ ਡੋਰੀ ਬਣਾਈ ਹੋਈ ਹੈ। ਦੇਖੋ ਜੀ, ਜਿਹੜੀ ਮੈਂ ਜੈਕਟ ਬਣਾ ਰਹੀ ਹਾਂ ਉਸ ਦੇ ਬਾਰੇ ਵੀ ਮੈਂ ਵੀਡੀਓ ਪਾਵਾਂਗੀ ਅਲੱਗ ਤੋਂ, ਉਹ ਕਿਸ ਤਰ੍ਹਾਂ ਬਣਾਉਣੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਡੋਰੀ ਬਾਰੇ ਦੱਸ ਰਹੇ ਹਾਂ। ਆ ਦੇਖੋ ਜੀ, ਇਹ ਡੋਰੀ ਆਪਾਂ ਬਣਾਈ ਹੋਈ ਹੈ ਇੱਕ ਡੋਰੀ ਤਾਂ, ਤੇ ਇੱਕ ਹੋਰ ਡੋਰੀ ਆਪਾਂ ਬਣਾ ਕੇ ਤਿਆਰ ਕਰਨੀ ਹੈ। ਤੇ ਆ ਦੇਖੋ ਜੀ, ਬਹੁਤ ਵਧੀਆ ਇਸ ਦੀ ਸ਼ੇਪ ਆਈ ਹੋਈ ਹੈ, ਬਣੀ ਹੋਈ ਬਹੁਤ ਸੋਹਣੀ ਲੱਗ ਰਹੀ ਹੈ। ਥੋੜੀ ਮੋਟੀ ਬਣੀ ਹੋਈ ਹੈ ਕਿਉਂਕਿ ਆਪਾਂ ਦੋਹਰੀ ਉੱਨ ਦੀ ਬਣਾ ਕੇ ਇਹ ਤਿਆਰ ਕੀਤੀ ਹੈ, ਡਬਲ ਉੱਨ ਲਈ ਹੋਈ ਹੈ ਉਹਦੇ ਵਿੱਚ। ਆ ਦੇਖੋ ਜੀ, ਇਹ ਆਪਾਂ ਕਿਸ ਤਰ੍ਹਾਂ ਬਣਾਈਏ ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ। ਆ ਦੇਖੋ ਜੀ, ਆਪਾਂ ਇਹ ਵਰਤਮਾਨ ਦਾ ਗੋਲਾ ਉੱਨ ਦਾ ਲਿਆ ਹੋਇਆ। ਆ ਦੇਖੋ ਜੀ, ਵਾਈਟ ਰੰਗ ਦਾ, ਕਿਉਂਕਿ ਆਪਾਂ ਵਾਈਟ ਰੰਗ ਦੀ ਕਰੋਸ਼ੀਏ ਤੇ ਜੈਕਟ ਬਣਾ ਰਹੇ ਹਾਂ ਤੇ ਉਸ ਦੇ ਵਿੱਚ ਆਪਾਂ ਇਹ ਡੋਰੀ ਜਿਹੜੀ ਹੈ ਪਾਉਣੀ ਹੈ। ਆ ਦੇਖੋ ਜੀ, ਡੋਰੀ ਬਣਾਉਣ ਦੇ ਦੋ ਤਰੀਕੇ ਆ। ਇੱਕ ਤਰੀਕਾ ਤਾਂ ਜੇਕਰ ਆਪਾਂ ਥੋੜ੍ਹੀ ਬਰੀਕ ਡੋਰੀ ਬਣਾਉਣੀ ਆ ਫਿਰ ਤਾਂ ਸਿੰਪਲ ਤਰੀਕਾ ਆ। ਦੇਖੋ ਜੀ, ਕਰੋਸ਼ੀਏ ਨਾਲ ਇਸ ਤਰ੍ਹਾਂ ਆਪਾਂ ਸਿੰਗਲ ਜਿਹੜਾ ਆਪਣੀ ਧਾਗਾ ਹੈ, ਸਿੰਗਲ ਧਾਗੇ ਨਾਲ ਆਪਾਂ ਇਸ ਤਰ੍ਹਾਂ ਕਰੋਸ਼ੀਏ ਨਾਲ ਆਪਾਂ ਚੈਨ, ਜਿਵੇਂ ਆਪਾਂ ਚੈਨ ਬਣਾਉਂਦੇ ਆ ਉਸ ਤਰ੍ਹਾਂ ਆਪਾਂ ਇਸ ਤਰ੍ਹਾਂ ਚੈਨ ਬਣਾ ਲੈਣੀ ਹੈ ਅਤੇ ਇਸ ਨੂੰ ਆਪਾਂ ਡੋਰੀ ਬਣਾ ਸਕਦੇ ਹਾਂ ਇਸ ਤਰ੍ਹਾਂ। ਇਹ ਸਿੰਪਲ ਤਰੀਕਾ ਹੈ ਜੀ। ਅਤੇ ਜੇਕਰ ਥੋੜ੍ਹੀ ਆਪਾਂ ਮੋਟੀ ਡੋਰੀ ਬਣਾਉਣੀ ਹੈ ਤਾਂ ਫਿਰ ਆਪਾਂ ਡਬਲ ਕਰਕੇ ਧਾਗੇ ਨੂੰ ਡਬਲ ਕਰਕੇ ਵੀ ਆਪਾਂ ਇਸ ਤਰ੍ਹਾਂ ਬਣਾ ਰਹੇ ਬਣਾ ਸਕਦੇ ਹਾਂ। ਜੇਕਰ ਆਪਾਂ ਸੌਖੇ ਤਰੀਕੇ ਨਾਲ ਡੋਰੀ ਬਣਾਉਣੀ ਹੈ, ਜੇਕਰ ਬਿਲਕੁਲ ਸੌਖੇ ਤਰੀਕੇ ਨਾਲ ਡੋਰੀ ਬਣਾਉਣੀ ਹੈ ਤਾਂ ਫਿਰ ਆਪਾਂ ਇਸ ਨੂੰ ਡਬਲ ਕਰਕੇ ਇਸ ਤਰ੍ਹਾਂ ਥੋੜ੍ਹੀ ਮੋਟੀ ਡੋਰੀ ਬਣਾ ਸਕਦੇ ਹਾਂ। ਦੇਖੋ ਜੀ, ਆਪਾਂ ਧਾਗੇ ਨੂੰ ਡਬਲ ਕੀਤਾ ਹੋਇਆ ਅਤੇ ਇਸ ਤਰ੍ਹਾਂ ਆਪਾਂ ਸਿੰਪਲ ਤਰੀਕੇ ਨਾਲ ਹੀ ਇਸ ਤਰ੍ਹਾਂ ਡੋਰੀ ਬਣਾ ਸਕਦੇ ਹਾਂ। ਦੇਖੋ ਜੀ, ਅਤੇ ਜਿਹੜੀ ਡੋਰੀ ਮੈਂ ਬਣਾਈ ਹੋਈ ਹੈ ਉਸ ਦੇ ਬਾਰੇ ਵੀ ਮੈਂ ਦੱਸਾਂਗੀ ਉਹ ਕਿਸ ਤਰ੍ਹਾਂ ਬਣਾਉਣੀ ਹੈ। ਅਤੇ ਇਹ ਸੌਖੇ ਤਰੀਕੇ ਨੇ ਡੋਰੀ ਬਣਾਉਣ ਦੇ। ਜੇਕਰ ਕਿਸੇ ਨੂੰ ਸਮਝ ਨਹੀਂ ਆ ਰਹੀ ਹੋਵੇ ਤਾਂ ਇਸ ਤਰ੍ਹਾਂ ਵੀ ਡੋਰੀ ਬਣਾ ਸਕਦੇ ਹਾਂ। ਜੇਕਰ ਮੋਟੀ ਡੋਰੀ ਬਣਾਉਣੀ ਹੈ ਤਾਂ ਡਬਲ ਕਰਕੇ ਧਾਗੇ ਨੂੰ, ਅਤੇ ਜੇਕਰ ਬਰੀਕ ਬਣਾਉਣੀ ਹੈ ਤਾਂ ਸਿੰਗਲ ਧਾਗੇ ਨਾਲ ਵੀ ਵਧੀਆ ਬਣ ਜਾਂਦੀ ਹੈ ਡੋਰੀ। ਆਹ ਦੇਖੋ ਜੀ, ਹੁਣ ਆਪਾਂ ਜਿਹੜੀ ਡੋਰੀ ਮੈਂ ਬਣਾਈ ਹੋਈ ਹੈ ਉਸ ਦੇ ਬਾਰੇ ਦੱਸਾਂਗੇ। ਆ ਦੇਖੋ ਜੀ, ਇਸ ਧਾਗੇ ਨੂੰ ਆਪਾਂ ਡਬਲ ਕਰ ਲਾਂਗੇ, ਥੋੜ੍ਹਾ ਵੱਡਾ ਧਾਗਾ ਡਬਲ ਕਰਾਂਗੇ ਆਪਾਂ, ਲੰਬਾ ਧਾਗਾ। ਆ ਦੇਖੋ ਜੀ, ਥੋੜ੍ਹਾ ਲੰਬਾ ਧਾਗਾ ਆਪਾਂ ਇਸ ਤਰ੍ਹਾਂ ਡਬਲ ਕਰਾਂਗੇ ਅਤੇ ਦੂਜੇ ਪਾਸੇ ਵੀ ਆਪਾਂ ਆ ਦੇਖੋ ਜੀ, ਦੂਜੀ ਸਾਈਡ ਵੀ ਆਪਾਂ ਥੋੜ੍ਹਾ ਲੰਬਾ ਧਾਗਾ ਡਬਲ ਕਰਾਂਗੇ। ਆ ਦੇਖੋ ਜੀ, ਇੰਨਾ ਕੁ ਆਪਾਂ ਧਾਗਾ ਡਬਲ ਕੀਤਾ ਹੋਇਆ ਅਤੇ ਇਸ ਆ ਦੇਖੋ ਜੀ, ਇੰਨੀ ਕੁ ਆਪਣੀ ਡੋਰੀ ਬਣੂਗੀ। ਇੱਕ ਪਾਸੇ ਦਾ ਆਪਾਂ ਇੰਨਾ ਧਾਗਾ ਡਬਲ ਕੀਤਾ ਅਤੇ ਇੰਨੀ ਕੁ ਆਪਣੀ ਡੋਰੀ ਬਣੀ ਹੋਈ ਹੈ। ਕਈ ਵਾਰੀ ਡੋਰੀ ਥੋੜ੍ਹੀ ਲੰਬੀ ਚਾਹੀਦੀ ਹੁੰਦੀ ਹੈ ਅਤੇ ਤੁਸੀਂ ਉਸ ਅਕੋਰਡਿੰਗ ਆਪਣਾ ਧਾਗਾ ਜਿਹੜਾ ਉਸਨੂੰ ਡਬਲ ਕਰ ਸਕਦੇ ਹੋ। ਆ ਦੇਖੋ ਜੀ, ਦੂਜੀ ਸਾਈਡ ਵੀ ਆਪਾਂ ਧਾਗਾ ਜਿਹੜਾ ਉਸਨੂੰ ਫੋਲਡ ਕਰਕੇ ਡਬਲ ਕਰਾਂਗੇ। ਆ ਦੇਖੋ ਜੀ, ਆਹ ਵਾਲੀ ਸਾਈਡ ਵੀ ਆਪਾਂ ਧਾਗਾ ਜਿਹੜਾ ਡਬਲ ਕਰ ਲਾਂਗੇ। ਆ ਦੇਖੋ ਜੀ, ਇੱਥੇ ਆਪਣਾ ਇਸ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਡਬਲ ਕਰਕੇ ਵਿਚਾਲੇ ਆਪਾਂ ਸ਼ੁਰੂ ਕਰਾਂਗੇ। ਦੋਨਾਂ ਸਾਈਡਾਂ ਤੋਂ ਆਪਾਂ ਧਾਗਾ ਜਿਹੜਾ ਇਸ ਨੂੰ ਇਸ ਤਰ੍ਹਾਂ ਡਬਲ ਕਰਕੇ ਵਿਚਾਲੇ ਫਿਰ ਆਪਾਂ ਇਸ ਤਰ੍ਹਾਂ ਡੋਰੀ ਬਣਾਉਣਾ ਜਿਹੜਾ ਆਪਾਂ ਸ਼ੁਰੂ ਕਰਾਂਗੇ।
ਦੋਨਾਂ ਪਾਸੇ ਤੋਂ ਆਪਾਂ ਇਸ ਤਰ੍ਹਾਂ ਇੱਕ ਪਾਸੇ ਆਪਾਂ ਉਂਗਲ 'ਚ ਲਪੇਟਾਂਗੇ, ਦੂਜੇ ਪਾਸੇ ਆਪਾਂ ਪੈਰ ਦੇ ਅੰਗੂਠੇ ਤੇ ਵੀ ਲਪੇਟ ਸਕਦੇ ਹਾਂ ਇਸ ਤਰ੍ਹਾਂ ਧਾਗਾ। ਆ ਦੇਖੋ ਜੀ, ਇਸ ਤਰ੍ਹਾਂ ਡਬਲ ਧਾਗਾ ਕਰਕੇ ਵਿਚਾਲੇ ਆਪਾਂ ਫਿਰ ਕਰੋਸ਼ੀਏ ਦੀ ਮਦਦ ਨਾਲ ਆਪਾਂ ਡੋਰੀ ਬਣਾਵਾਂਗੇ। ਆ ਦੇਖੋ ਜੀ, ਇਸ ਨੂੰ ਪੈਰ ਦੇ ਅੰਗੂਠੇ 'ਚ ਵੀ ਲਪੇਟ ਸਕਦੇ ਹਾਂ ਆਪਾਂ ਤੇ ਇਸ ਨੂੰ ਆਪਾਂ ਆਪਣੇ ਤਰੀਕੇ ਨਾਲ ਟਾਈਟ ਰੱਖ ਕੇ ਵੀ ਆਪਾਂ ਧਾਗੇ ਨੂੰ ਫੋਲਡ ਕਰ ਸਕਦੇ ਹਾਂ। ਆ ਦੇਖੋ ਜੀ, ਇਸ ਤਰ੍ਹਾਂ ਕਰੋਸ਼ੀਏ ਨਾਲ ਚੈਨ ਜੀ ਆਪਾਂ ਬਣਾ ਲਵਾਂਗੇ। ਇੱਕ ਪਾਸੇ ਚੈਨ ਬਣਾਵਾਂਗੇ, ਫਿਰ ਆਹ ਵਾਲਾ ਜਿਹੜਾ ਦੂਜਾ ਆਪਣਾ ਧਾਗਾ ਆਹ ਵਾਲਾ, ਇਸ ਦੇ ਨਾਲ ਵੀ ਆਪਾਂ ਚੈਨ ਬਣਾਵਾਂਗੇ। ਦੋਨਾਂ ਸਾਈਡਾਂ ਤੋਂ ਵਾਰ-ਵਾਰ ਆਪਾਂ ਚੈਨ ਜਿਹੜੀ ਬਣਾਉਣੀ ਹੈ। ਇਸ ਧਾਗੇ ਨੂੰ ਵੀ ਟਾਈਟ ਰੱਖਣਾ, ਦੋਨਾਂ ਧਾਗਿਆਂ ਨੂੰ ਆਪਾਂ ਟਾਈਟ ਰੱਖਣਾ। ਇੱਕ ਨੂੰ ਆਪਾਂ ਉਂਗਲ ਤੇ ਲਪੇਟ ਸਕਦੇ ਹਾਂ ਤੇ ਦੂਜੇ ਨੂੰ ਆਪਾਂ ਪੈਰ ਦੇ ਅੰਗੂਠੇ ਤੇ ਲਪੇਟ ਕੇ ਵੀ ਆਪਾਂ ਜਿਹੜੀ ਹੈ ਇਸ ਤਰ੍ਹਾਂ ਚੈਨ ਬਣਾ ਸਕਦੇ ਹਾਂ। ਦੋਨਾਂ ਸਾਈਡਾਂ ਤੋਂ ਆਪਾਂ ਇੱਕ ਇੱਕ ਵਾਰੀ ਲੰਘਾਉਣਾ ਇਸ ਤਰ੍ਹਾਂ ਕਰੋਸ਼ੀਏ ਤੇ। ਆ ਦੇਖੋ ਜੀ, ਇੱਕ ਵਾਰ ਆਪਾਂ ਇਸ ਧਾਗੇ ਨਾਲ ਚੈਨ ਬਣਾਉਣੀ ਆ ਤੇ ਦੂਜੇ ਵਾਰ ਆਪਾਂ ਆਹ ਵਾਲੇ ਦੂਜੇ ਧਾਗੇ ਤੇ ਇਸ ਤਰ੍ਹਾਂ ਚੈਨ ਬਣਾਉਣੀ ਹੈ। ਆ ਦੇਖੋ ਜੀ, ਇਸ ਦੋਨਾਂ ਧਾਗਿਆਂ ਨੂੰ ਆਪਾਂ ਟਾਈਟ ਰੱਖਣਾ ਤੇ ਦੋਨਾਂ ਤੋਂ ਆਪਾਂ ਵਾਰ-ਵਾਰ ਇਸ ਤਰ੍ਹਾਂ ਜਿਹੜਾ ਕਰੋਸ਼ੀਏ ਦੀ ਮਦਦ ਨਾਲ, ਆ ਦੇਖੋ ਜੀ, ਇੱਕ ਵਾਰ ਆਪਾਂ ਇਸ ਇਸ ਧਾਗੇ ਤੋਂ ਚੈਨ ਬਣਾਵਾਂਗੇ ਤੇ ਦੂਜੀ ਵਾਰ ਆਪਾਂ ਇਸ ਧਾਗੇ ਤੇ ਚੈਨ ਬਣਾਵਾਂਗੇ। ਆ ਦੇਖੋ ਜੀ, ਵਾਰ ਵਾਰ ਆਪਾਂ ਇਸੇ ਨੂੰ ਰਿਪੀਟ ਕਰਨਾ। ਮੈਂ ਇਹ ਵੀਡੀਓ ਬਣਾ ਰਹੀ ਹਾਂ, ਇਸ ਲਈ ਥੋੜ੍ਹੀ ਦਿੱਕਤ ਆ ਰਹੀ ਹੈ। ਆ ਦੇਖੋ ਜੀ, ਨਹੀਂ ਤਾਂ ਆਪਾਂ ਇੱਕ ਵਾਰ ਇੱਕ ਧਾਗਾ ਜਿਹੜਾ ਉਹ ਆਪਾਂ ਪੈਰ ਦੇ ਅੰਗੂਠੇ ਤੇ ਲਪੇਟ ਲਾਂਗੇ ਤੇ ਦੂਜੇ ਨੂੰ ਆਪਾਂ ਉਂਗਲ ਤੇ ਇਸ ਤਰ੍ਹਾਂ ਕਰੋਸ਼ੀਆ ਜਿਸ ਤਰ੍ਹਾਂ ਆਪਾਂ ਬਣਾਉਂਦੇ ਹਾਂ। ਆ ਦੇਖੋ ਜੀ, ਤੇ ਫਿਰ ਆਪਣਾ ਬਹੁਤ ਹੀ ਜਲਦੀ ਜਿਹੜੀ ਇਹ ਡੋਰੀ ਬਣ ਕੇ ਤਿਆਰ ਹੋ ਜੂਗੀ। ਆ ਦੇਖੋ ਜੀ, ਬਸ ਇੱਕ ਵਾਰ ਆਪਾਂ ਦੂਜੇ ਧਾਗੇ ਤੇ ਚੈਨ ਬਣਾਉਣੀ ਹੈ ਤੇ ਇੱਕ ਵਾਰ ਆਪਾਂ ਇਸ ਦੂਜੇ ਧਾਗੇ ਤੇ, ਵਾਰ-ਵਾਰ ਇਹਨਾਂ ਦੋਨਾਂ ਧਾਗਿਆਂ ਨੂੰ ਆਪਾਂ ਰਿਪੀਟ ਕਰਨਾ। ਦੇਖੋ ਜੀ, ਤੇ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਜਿਹੜੀ ਡੋਰੀ ਆਪਣੀ ਬਣ ਕੇ ਤਿਆਰ ਹੋ ਜੂਗੀ। ਆ ਦੇਖੋ ਜੀ, ਦੋਨਾਂ ਧਾਗਿਆਂ ਨੂੰ ਆਪਾਂ ਟਾਈਟ ਰੱਖਣਾ, ਇੱਕ ਨੂੰ ਆਪਾਂ ਇਸ ਤਰ੍ਹਾਂ ਉਂਗਲ ਤੇ ਲਪੇਟ ਲਾਂਗੇ ਤੇ ਦੂਜੇ ਧਾਗੇ ਨੂੰ ਆਪਾਂ ਪੈਰ ਦੇ ਅੰਗੂਠੇ ਤੇ, ਤਾਂ ਆਪਣਾ ਵਾਰ-ਵਾਰ ਆਪਾਂ ਕਰੋਸ਼ੀਆ ਕਰਕੇ ਇਸ ਚੈਨ ਨੂੰ ਆਪਾਂ ਬਣਾ ਲਾਂਗੇ ਡੋਰੀ ਨੂੰ, ਤਾਂ ਬਹੁਤ ਹੀ ਜਲਦੀ ਆਪਣੀ ਇਹ ਡੋਰੀ ਜਿਹੜੀ ਹੈ ਬਣ ਜਾਂਦੀ ਹੈ। ਦੋਨਾਂ ਸਾਈਡਾਂ ਤੋਂ ਆਪਾਂ ਚੈਨ ਬਣਾਉਣੀ ਹੈ। ਇੱਕ ਵਾਰ ਆਹ ਵਾਲੇ ਧਾਗੇ ਤੋਂ ਆਪਾਂ ਇਸ ਤਰ੍ਹਾਂ ਚੈਨ ਬਣਾਵਾਂਗੇ ਤੇ ਦੂਜੀ ਵਾਰ ਆਪਾਂ ਆਹ ਵਾਲੇ ਧਾਗੇ ਤੋਂ ਚੈਨ ਬਣਾਵਾਂਗੇ। ਤੇ ਬਸ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਣਾ। ਦੋਨਾਂ ਧਾਗਿਆਂ ਨੂੰ ਆਪਾਂ ਟਾਈਟ ਰੱਖਾਂਗੇ ਤਾਂ ਫਿਰ ਆਪਣੀ ਡੋਰੀ ਜਿਹੜੀ ਹੈ ਬਹੁਤ ਹੀ ਜਲਦੀ ਆਪਣੀ ਬਣ ਕੇ ਤਿਆਰ ਹੋ ਜੂਗੀ। ਆਹ ਦੇਖੋ ਜੀ, ਤੇ ਇਹ ਵਾਲੀ ਜਿਹੜੀ ਡੋਰੀ ਹੈ ਇਹ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ। ਇਹ ਥੋੜ੍ਹੀ ਮੋਟੀ ਬਣਦੀ ਹੈ ਤਾਂ ਬਣ ਕੇ ਵੀ ਬਹੁਤ ਵਧੀਆ ਲੱਗਦੀ ਹੈ। ਤੇ ਇਸ ਤਰ੍ਹਾਂ ਦੀ ਜਿਹੜੀ ਡੋਰੀ ਹੈ ਉਹ ਜ਼ਿਆਦਾਤਰ ਆਪਾਂ ਸਕੀਵੀ ਦੇ ਗਲੇ ਦੇ ਵਿੱਚ ਪਾਈ ਹੋਈ ਹੈ ਬਣਾ ਕੇ। ਆਹ ਦੇਖੋ ਜੀ, ਬਸ ਇਸੇ ਤਰ੍ਹਾਂ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਇੱਕ ਵਾਰ ਆਹ ਵਾਲੇ ਧਾਗੇ ਤੋਂ ਆਪਾਂ ਚੈਨ ਪਾਉਣੀ ਹੈ ਤੇ ਇੱਕ ਵਾਰੀ ਦੂਜੇ ਧਾਗੇ ਤੋਂ ਆਪਾਂ ਚੈਨ ਪਾਉਣੀ ਹੈ, ਤੇ ਇਸ ਤਰ੍ਹਾਂ ਆਪਾਂ ਵਾਰ-ਵਾਰ ਰਿਪੀਟ ਕਰਕੇ ਆਪਾਂ ਨੇ ਇਸ ਤਰ੍ਹਾਂ ਡੋਰੀ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਜੂਗੀ। ਆਹ ਦੇਖੋ ਜੀ, ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ, ਬਹੁਤ ਹੀ ਜਲਦੀ ਆਪਣੀ ਇਹ ਡੋਰੀ ਹੈ ਬਣ ਕੇ ਤਿਆਰ ਹੋ ਜੂਗੀ। ਬਿਲਕੁਲ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਆਪਣੀ ਡੋਰੀ ਜਿਹੜੀ ਬਣ ਕੇ ਤਿਆਰ ਹੋ ਜੂਗੀ। ਆਹ ਦੇਖੋ ਜੀ, ਹੁਣ ਆਪਾਂ ਫੁੰਮਣ ਬਣਾਵਾਂਗੇ। ਫੁੰਮਣ ਕਿਸ ਤਰ੍ਹਾਂ ਲਾਉਣੇ ਨੇ, ਡੋਰੀ ਦੇ ਸਾਈਡਾਂ ਤੇ ਜਿਹੜੇ ਆਪਾਂ ਫੁੰਮਣ ਲਾਉਂਦੇ ਆ ਉਹ ਕਿਸ ਤਰ੍ਹਾਂ ਬਣਾਉਣੇ ਨੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਧਾਗੇ ਨੂੰ ਆਪਣੇ ਹੱਥ ਤੇ ਇਸ ਤਰ੍ਹਾਂ ਵਾਰ-ਵਾਰ ਲਵੇਟਾਂਗੇ। ਆਹ ਦੇਖੋ ਜੀ, ਧਾਗੇ ਨੂੰ ਆਪਾਂ ਇਸ ਤਰ੍ਹਾਂ ਵਾਰ-ਵਾਰ ਰਿਪੀਟ ਕਰਕੇ ਧਾਗੇ ਨੂੰ ਲਵੇਟ ਲਾਂਗੇ। ਜਦੋਂ ਥੋੜ੍ਹਾ ਮੋਟਾ ਆਪਣੇ ਕੋਲ ਇਸ ਤਰ੍ਹਾਂ ਧਾਗਾ ਬਣ ਜੂਗਾ, ਫਿਰ ਇਸ ਦੇ ਉੱਪਰ ਦੀ ਆਪਾਂ ਆਹ ਦੇਖੋ ਜੀ ਇੱਥੇ ਗੰਢ ਮਾਰ ਲਾਂਗੇ। ਥੋੜ੍ਹਾ ਵੱਧ ਧਾਗੇ ਨੂੰ ਰਿਪੀਟ ਕਰਕੇ ਵਿਚਾਲੇ ਬਿਲਕੁਲ ਇੱਥੇ ਗੰਢ ਮਾਰ ਲਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਗੰਢ ਦੇ ਕੇ ਇੱਥੇ ਆਪਾਂ ਫਿਰ ਸਾਈਡਾਂ ਤੋਂ ਕੈਂਚੀ ਨਾਲ ਕੱਟ ਲਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਕੈਂਚੀ ਲੈ ਕੇ ਆਪਾਂ ਸਾਈਡਾਂ ਤੋਂ ਕੱਟ ਲਵਾਂਗੇ। ਗੰਢ ਥੋੜ੍ਹੀ ਦੋ ਵਾਰ ਆਪਾਂ ਦਵਾਂਗੇ ਚੰਗੀ ਤਰ੍ਹਾਂ ਬਿਲਕੁਲ, ਜਿਹੜੀ ਕਿ ਆਪਣੀ ਜਿਹੜੀ ਡੋਰੀ ਹੈ ਉਹ ਢਿੱਲੀ ਨਾ ਰਹਿ ਜਾਏ ਇੱਥੋਂ। ਫਿਰ ਆਪਾਂ ਸਾਈਡਾਂ ਤੋਂ ਕੱਟ ਲਾਂਗੇ ਕੈਂਚੀ ਨਾਲ। ਇਸ ਤਰ੍ਹਾਂ ਆਪਣਾ ਜਿਹੜਾ ਫੁੰਮਣ ਹੈ ਬਣ ਜੂਗਾ।
ਆਹ ਦੇਖੋ ਜੀ, ਇਸ ਤਰ੍ਹਾਂ ਸਾਈਡਾਂ ਤੋਂ ਜਿਹੜੇ ਵੱਧ ਘੱਟ ਆਪਣੇ ਧਾਗੇ ਨੇ ਉਹਨਾਂ ਨੂੰ ਆਪਾਂ ਕੱਟ ਲਵਾਂਗੇ। ਬਿਲਕੁਲ ਬਰਾਬਰ ਰੱਖਾਂਗੇ ਆਪਾਂ ਇਹਨਾਂ ਧਾਗਿਆਂ ਨੂੰ ਤੇ ਇਸ ਤਰ੍ਹਾਂ ਆਪਣਾ ਜਿਹੜਾ ਫੁੰਮਣ ਬਣ ਕੇ ਤਿਆਰ ਹੋ ਜਾਊਗਾ। ਜੇਕਰ ਥੋੜ੍ਹਾ ਵੱਡਾ ਫੁੰਮਣ ਬਣਾਉਣਾ ਤੁਸੀਂ ਤਾਂ ਥੋੜ੍ਹਾ ਵੱਧ ਧਾਗੇ ਨੂੰ ਆਪਾਂ ਜਿਹੜਾ ਉਹ ਫੋਲਡ ਕਰ ਲਾਂਗੇ, ਤਾਂ ਥੋੜ੍ਹਾ ਮੋਟਾ, ਥੋੜ੍ਹਾ ਜਿਹਾ ਸੰਘਣਾ ਜਿਹਾ ਆਪਣਾ ਫੁੰਮਣ ਬਣੂਗਾ ਇਸ ਤਰ੍ਹਾਂ। ਇਹ ਥੋੜ੍ਹਾ ਛੋਟਾ ਬਣਾ ਰਹੀ ਹਾਂ ਕਿਉਂਕਿ ਆਪਣੀ ਜਿਹੜੀ ਜੈਕਟ ਹੈ ਉਹ ਬਿਲਕੁਲ ਛੋਟੀ ਹੈ ਤੇ ਛੋਟੀ ਜਿਹੀ ਵਿੱਚ ਡੋਰੀ ਪੈਣੀ ਹੈ ਤੇ ਛੋਟੇ ਛੋਟੇ ਫੁੰਮਣ ਲਾਏ ਹੋਏ ਨੇ ਮੈਂ ਇਸ ਤਰ੍ਹਾਂ। ਜੇਕਰ ਤੁਸੀਂ ਥੋੜ੍ਹਾ ਵੱਡਾ ਫੁੰਮਣ ਲਾਉਣਾ ਤਾਂ ਥੋੜ੍ਹਾ ਵੱਧ ਉੱਨ ਲੈ ਕੇ ਉਸ ਦੇ ਵਿਚਾਲੇ ਆਪਾਂ ਇਸ ਤਰ੍ਹਾਂ ਵਿਚਾਲੇ ਗੰਢ ਦੇ ਕੇ ਫਿਰ ਆਪਾਂ ਸਾਈਡਾਂ ਤੋਂ ਜਿਹੜੀ ਉੱਨ ਹੈ ਉਸ ਨੂੰ ਕੱਟ ਲਵਾਂਗੇ। ਆ ਦੇਖੋ ਜੀ, ਤੇ ਫਿਰ ਥੋੜ੍ਹਾ ਵੱਡਾ ਫੁੰਮਣ ਬਣ ਜੂਗਾ ਆਪਣਾ। ਤੇ ਆਪਣੇ ਅਕੋਰਡਿੰਗ ਤੁਸੀਂ ਜਿੰਨਾ ਵੀ ਫੁੰਮਣ ਆਪਾਂ ਬਣਾਉਣਾ ਉਸ ਦੇ ਅਕੋਰਡਿੰਗ ਉੱਨ ਲੈ ਕੇ ਆਪਾਂ ਇਸ ਤਰ੍ਹਾਂ ਫੁੰਮਣ ਜਿਹੜਾ ਉਹ ਬਣਾ ਲੈਣਾ। ਆ ਦੇਖੋ ਜੀ, ਤੇ ਸਾਈਡਾਂ ਤੋਂ ਇੱਕ ਬਰਾਬਰ ਆਪਾਂ ਸਾਰੇ ਜਿਹੜੇ ਧਾਗੇ ਨੇ ਆਪਣੇ ਇੱਕ ਬਰਾਬਰ ਹੋਣੇ ਚਾਹੀਦੇ ਨੇ। ਆ ਦੇਖੋ ਜੀ, ਵੱਧ ਘੱਟ ਧਾਗੇ ਆਪਾਂ ਕੱਟ ਲਵਾਂਗੇ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਸ ਤਰ੍ਹਾਂ ਆਪਾਂ ਫੁੰਮਣ ਬਣਾ ਕੇ ਜਿਹੜਾ ਉਹ ਜਿਹੜੀ ਆਪਾਂ ਡੋਰੀ ਬਣਾਈ ਹੋਈ ਉਸ ਦੇ ਨਾਲ ਅਟੈਚ ਕਰ ਲਾਂਗੇ। ਆਹ ਦੇਖੋ ਜੀ, ਇਹ ਆਪਣੀ ਡੋਰੀ ਹੈ ਜਿਹੜੀ, ਇਸ ਨੂੰ ਆਪਾਂ ਇਸ ਫੁੰਮਣ ਨਾਲ, ਆਹ ਦੇਖੋ ਜੀ, ਜਿੱਥੇ ਆਪਾਂ ਧਾਗੇ ਨੂੰ ਫੋਲਡ ਕਰਕੇ ਗੰਢ ਦਿੱਤੀ ਹੋਈ ਸੀ ਉੱਥੇ ਆਪਾਂ ਇਹਨਾਂ ਧਾਗਿਆਂ ਨੂੰ ਵੀ ਇਸ ਤਰ੍ਹਾਂ, ਆਹ ਦੇਖੋ ਜੀ, ਇਸ ਤਰ੍ਹਾਂ ਗੰਢ ਦੇ ਕੇ ਫਿਰ ਆਪਾਂ ਫੋਲਡ ਕਰਕੇ ਚੰਗੀ ਤਰ੍ਹਾਂ ਆਪਾਂ ਇਸ ਨੂੰ ਨਾਲ ਅਟੈਚ ਕਰ ਦੇਵਾਂਗੇ ਤੇ ਵਾਧੂ ਧਾਗੇ ਜਿਹੜੇ ਨੇ ਉਹਨਾਂ ਨੂੰ ਆਪਾਂ ਕੈਂਚੀ ਨਾਲ ਕੱਟ ਦੇਵਾਂਗੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਡੋਰੀ ਹੈ ਉਹ ਬਣ ਕੇ ਤਿਆਰ ਹੋ ਗਈ ਹੈ। ਇੱਕ ਸਾਈਡ ਆਪਾਂ ਫੁੰਮਣ ਬਣਾ ਕੇ ਲਾ ਲਿਆ, ਦੂਜੀ ਸਾਈਡ ਆਪਾਂ ਜੈਕਟ ਦੇ ਵਿੱਚ ਦੀ ਲੰਘਾ ਕੇ ਆਪਾਂ ਫਿਰ ਫੁੰਮਣ ਲਾਵਾਂਗੇ ਡੋਰੀ ਨੂੰ। ਆਹ ਦੇਖੋ ਜੀ, ਜਦੋਂ ਆਪਾਂ ਜੈਕਟ ਨਾਲ ਅਟੈਚ ਕਰਾਂਗੇ ਫਿਰ ਆਪਾਂ ਦੂਜਾ ਫੁੰਮਣ ਵੀ ਲਾ ਲਵਾਂਗੇ ਡੋਰੀ ਦੇ ਨਾਲ। ਆਹ ਦੇਖੋ ਜੀ, ਇਸ ਤਰ੍ਹਾਂ।
ਇਸ ਤਰ੍ਹਾਂ ਆਪਣੀ ਜਿਹੜੀ ਡੋਰੀ ਹੈ ਉਹ ਬਣ ਕੇ ਤਿਆਰ ਹੋ ਜੂਗੀ। ਦੂਜੀ ਸਾਈਡ ਆਪਾਂ ਦੂਜਾ ਫੁੰਮਣ ਬਾਅਦ ਵਿੱਚ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਡੋਰੀ ਤੇ ਫੁੰਮਣ ਤਿਆਰ ਹੋ ਚੁੱਕੇ ਨੇ ਬਣ ਕੇ। ਆਹ ਦੇਖੋ ਜੀ, ਦੂਜਾ ਫੁੰਮਣ ਆਪਾਂ ਜਦੋਂ ਜੈਕਟ ਦੇ ਵਿੱਚ ਦੀ ਲੰਘਾ ਕੇ ਫਿਰ ਲਾਵਾਂਗੇ। ਤੇ ਇਸ ਤਰ੍ਹਾਂ ਆਪਾਂ ਸਕੀ ਸਕੀਵੀ ਦੇ ਗਲੇ ਵਿੱਚ ਫੁੰਮਣ ਜਿਹੜਾ ਬਣਾ ਕੇ ਲਾ ਸਕਦੇ ਹਾਂ। ਲਾਉਣਾ ਤੇ ਬਣਾਉਣਾ ਬਿਲਕੁਲ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ।